ਕਿਸੇ ਦੇ ਘਰ ਦਾ ਘਿਰਾਓ ਕਰਨਾ ਕੋਈ ਖੁਸ਼ੀ ਦੀ ਗੱਲ ਨਹੀਂ ਹੁੰਦੀ, ਮਜਬੂਰੀ ਹੁੰਦੀ ਹੈ। ਜਿਸ ਦਿਨ ਤੋਂ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰਾਂ ਦੇ ਨਾਲ ਧੱਕੇ ਦੀ ਦਾਸਤਾਨ ਸ਼ੁਰੂ ਹੋਈ ਹੈ, ਉਹਨਾਂ ਦੀ ਜਗ੍ਹਾ ਦੇ ਉੱਤੇ ਕੁਝ ਹੋਰ ਉਮੀਦਵਾਰਾਂ ਨੂੰ ਭੇਜਿਆ ਜਾ ਰਿਹਾ ਹੈ। ਉਸ ਦਿਨ ਤੋਂ ਹੀ ਗੈਸਟ ਫੈਕਲਟੀ ਸੰਯੁਕਤ ਫਰੰਟ ਫੈਸਲੇ ਲੈ ਰਿਹਾ ਜਿਹੜੇ ਕਿ ਗੈਸਟ ਫੈਕਲਟੀ ਦੇ ਹਿੱਤਾਂ ਲਈ ਜ਼ਰੂਰੀ ਹਨ। ਪਹਿਲਾ ਫੈਸਲਾ ਇਹ ਸੀ ਵੀ ਸਰਕਾਰੀ ਕਾਲਜਾਂ ਦੇ ਵਿੱਚ ਹੜਤਾਲ ਕੀਤੀ ਜਾਊ, ਕੰਮ ਛੱਡਿਆ ਜਾਊ, ਉਹ ਕੀਤੀ। ਉਸ ਤੋਂ ਬਾਅਦ ਉਚੇਰੀ ਸਿੱਖਿਆ ਦੇ ਸਕੱਤਰ ਨੇ, ਉਹਨਾਂ ਨੂੰ ਮਿਲਣ ਗਏ। ਉਹਨਾਂ ਦਾ ਵੀ ਜਿਹੜਾ ਤਰੀਕਾ ਸੀ ਬੋਲਣ ਦਾ ਜਾਂ ਗੱਲ ਕਰਨ ਦਾ, ਬੜਾ ਰੁੱਖਾ ਰਿਹਾ। ਹੁਣ ਮਜਬੂਰ ਹੋ ਕੇ ਗੈਸਟ ਫੈਕਲਟੀ ਸੰਯੁਕਤ ਫਰੰਟ ਨੇ ਕਾਲ ਦਿੱਤੀ ਹੈ, 5 ਤਰੀਕ ਨੂੰ, 5 ਅਕਤੂਬਰ ਨੂੰ ਮੁੱਖ ਮੰਤਰੀ ਦੀ ਸੰਗਰੂਰ ਵਾਲੀ ਰਿਹਾਇਸ਼ ਦਾ ਘਿਰਾਓ ਕੀਤਾ ਜਾਊਗਾ। ਕੱਲ੍ਹ ਪ੍ਰੈਸ ਕਾਨਫਰੰਸ ਕਰੀ ਹੈ ਗੈਸਟ ਫੈਕਲਟੀ ਫਰੰਟ ਪੰਜਾਬ ਨੇ ਸੰਗਰੂਰ 'ਚ ਅਤੇ ਇਹ ਐਲਾਨ ਕੀਤਾ। ਘਿਰਾਓ ਕਰਨਾ, ਆਪਣਾ ਘਰ ਛੱਡ ਕੇ ਕਿਸੇ ਦੇ ਘਰ ਨੂੰ ਜਾ ਕੇ ਉਹਦੇ ਮੂਹਰੇ ਬੈਠਣਾ, ਪ੍ਰਦਰਸ਼ਨ ਕਰਨਾ, ਦੋਸਤੋ, ਸ਼ੌਂਕ ਨਹੀਂ, ਮਜਬੂਰੀ ਹੈ। ਕੋਈ ਨਹੀਂ ਚਾਹੁੰਦਾ ਵੀ ਇਹਨਾਂ ਦਿਨਾਂ ਦੇ ਵਿੱਚ, ਜਿਹੜੇ ਤਿਉਹਾਰਾਂ ਦੇ ਦਿਨ ਨੇ, ਆਪਣਾ ਘਰ ਪਰਿਵਾਰ ਛੱਡ ਕੇ ਕੋਈ ਕਿਸੇ ਦੇ ਘਰ ਦੇ ਅੱਗੇ ਜਾ ਕੇ ਬੈਠੇ, ਚਾਹੇ ਉਹ ਕੋਈ ਮੰਤਰੀ ਹੈ, ਕੋਈ ਉਹ ਅਫਸਰ ਹੈ ਜਾਂ ਮੁੱਖ ਮੰਤਰੀ। ਹਾਂ, ਇੰਨਾ ਜ਼ਰੂਰ ਹੈ ਵੀ ਜੇਕਰ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਉਹ ਮਿਲਣ ਦਾ, ਮੀਟਿੰਗ ਦਾ ਟਾਈਮ ਦੇ ਦਿੰਦੇ ਨੇ, ਤਾਂ ਇਹ ਜਿਹੜਾ ਘਿਰਾਓ ਹੈ, ਇਹ ਟਾਲਿਆ ਵੀ ਜਾ ਸਕਦਾ ਹੈ, ਕਿਉਂਕਿ ਹਜੇ ਤੱਕ ਜੋ ਕੁਝ ਵੀ ਗੈਸਟ ਫੈਕਲਟੀ ਨੇ ਦੇਖਿਆ, ਸਰਕਾਰ ਅਤੇ ਅਫਸਰਸ਼ਾਹੀ ਦੇ ਨਾਲ ਗੱਲ ਕਰਕੇ ਕੋਈ ਬਹੁਤੇ ਵਧੀਆ ਸਿੱਟਿਆਂ ਵੱਲ ਨੂੰ ਜਾਂਦਾ ਜਿਹੜਾ ਸਫ਼ਰ ਹੈ, ਨਜ਼ਰ ਨਹੀਂ ਆ ਰਿਹਾ। ਸੋ ਸਾਡੀ ਮਜਬੂਰੀ ਹੈ ਇਹ 5 ਤਰੀਕ ਨੂੰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਉਹਨਾਂ ਦੀ ਰਿਹਾਇਸ਼ ਦਾ ਘਿਰਾਓ ਕਰਨਾ ਸੰਗਰੂਰ। ਵੱਧ ਤੋਂ ਵੱਧ ਗਿਣਤੀ ਦੇ ਵਿੱਚ ਗੈਸਟ ਪ੍ਰੋਫੈਸਰੋ ਪਹੁੰਚਣਾ ਹੈ। ਕੋਈ ਦੂਰ ਦੁਰਾਡੇ ਵਾਲਾ, ਕੋਈ ਅੰਮ੍ਰਿਤਸਰੋਂ ਕਿਸੇ ਨੇ ਜਾਂ ਗੁਰਦਾਸਪੁਰੋਂ ਤੁਰਨਾ ਹੈ, ਕਿਉਂਕਿ ਉਹਨੂੰ ਵਾਟ ਲੰਮੀ ਪੈ ਜਾਣੀ ਹੈ, 300 ਕਿਲੋਮੀਟਰ ਦੇ ਲਗਭਗ, ਜੇ ਗਲਤ ਨਾ ਹੋਵਾਂ 250 ਤੋਂ 300 ਕਿਲੋਮੀਟਰ। ਉਹ ਪਹਿਲਾਂ ਹੀ ਆਪਣਾ ਜਿਹੜਾ ਉੱਥੇ ਠਾਹਰ ਦਾ ਪ੍ਰੋਗਰਾਮ ਉਹ ਲਿਖ ਲੈਣ। ਅਸੀਂ ਫੇਰ ਕਹਿੰਦੇ ਹਾਂ ਵੀ ਜੇ ਟਾਈਮ ਮਿਲ ਜਾਂਦਾ ਮੀਟਿੰਗ ਵਾਸਤੇ ਹਰਜੋਤ ਸਿੰਘ ਬੈਂਸ ਹੋਰਾਂ ਦੇ ਨਾਲ, ਕਿਉਂਕਿ ਉਹ ਹਰਿਆਣਾ ਇਲੈਕਸ਼ਨ ਦੇ ਵਿੱਚ ਬਿਜ਼ੀ ਨੇ, ਤਾਂ ਅਸੀਂ ਇਹ ਜਿਹੜਾ ਘਿਰਾਓ ਹੈ, ਇਹ ਆਪਣੇ ਜਿਹੜੇ ਫਰੰਟ ਦੀ 11 ਮੈਂਬਰੀ ਕਮੇਟੀ ਆ, ਉਹਦੇ ਨਾਲ ਇਹ ਵਿਚਾਰ ਵਟਾਂਦਰਾ ਕਰਕੇ ਇਹ ਘਿਰਾਓ ਟਾਲ ਵੀ ਸਕਦੇ ਆ। ਇਹਦੇ ਵਿੱਚ ਕਿਸਾਨ ਜਥੇਬੰਦੀਆਂ ਦਾ ਵੀ ਸਾਥ ਮਿਲਿਆ।
ਇਸ ਘਿਰਾਓ ਨੂੰ ਕਰਨ ਦੇ ਵਿੱਚ ਹੋਰ ਸਟੂਡੈਂਟ ਯੂਨੀਅਨਾਂ ਦਾ ਵੀ ਸਾਥ ਮਿਲਿਆ ਅਤੇ ਇਨਸਾਫ ਪਸੰਦ ਲੋਕਾਂ ਨੇ ਵੀ ਕਿਹਾ ਵੀ ਉਹ ਨਾਲ ਤੁਰਨਗੇ। ਫੇਰ ਦੁਬਾਰਾ ਕਹਿ ਦਿੰਦੇ ਆ ਵੀ ਮਜਬੂਰੀ ਹੈ, ਸ਼ੌਂਕ ਨਹੀਂ ਘਰ ਦੇ ਅੱਗੇ ਜਾ ਕੇ ਬੈਠਣਾ, ਰੋਸ ਮੁਜ਼ਾਹਰਾ ਕਰਨਾ ਕਿਸੇ ਦੇ, ਉਹ ਵੀ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਕਿ ਤਿਉਹਾਰਾਂ ਦੇ ਦਿਨ ਨੇ। ਪਰ ਹੁਣ ਵਸ ਸਾਡੇ ਵੀ ਨਹੀਂ, ਅਸੀਂ ਵੀ ਮਜਬੂਰ ਹਾਂ।